ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਪੈ ਰਹੀ ਬਾਰਿਸ਼ ਦੇ ਕਾਰਨ ਕਈ ਘਰਾਂ ਦੀਆਂ ਛੱਤਾਂ ਡਿੱਗਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੇ ਵਿੱਚ ਇੱਕ ਖਬਰ ਸਾਹਮਣੇ ਆਈ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਹਿਲ ਦੀ, ਜਿੱਥੇ ਇੱਕ ਪਰਿਵਾਰ ਇੱਕ ਛੱਤ ਦੇ ਹੇਠਾਂ ਪੈ ਰਿਹਾ ਸੀ ਤਾਂ ਅਚਾਨਕ ਕਮਰੇ ਦਾ ਗਾਡਰ ਟੁੱਟ ਗਿਆ ਅਤੇ ਜਿਸ ਕਾਰਨ ਸਾਰੀ ਹੀ ਛੱਤ ਡਿੱਗ ਪਈ ਅਤੇ ਪਰਿਵਾਰ ਥੱਲੇ ਪਿਆ, ਜਿਨ੍ਹਾਂ ਦੇ ਵਿੱਚ ਛੱਤ ਡਿੱਗਣ ਦੇ ਨਾਲ ਚਾਰ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਰੀਦਕੋਟ ਦੇ ਗੁਰੂ ਸਾਹਿਬ ਮੈਡੀਕਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਅਤੇ ਇਲਾਜ ਉਪਰੰਤ ਉਹਨਾਂ ਨੂੰ ਘਰ ਵਾਪਸ ਭੇਜ ਦਿੱਤਾ ਗਿਆ ਅਤੇ ਹੁਣ ਘਰ ਦੇ ਛੱਤ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਦੱਸ ਦਈਏ ਕਿ ਇਸ ਪਰਿਵਾਰ ਬਾਰੇ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਫਰੀਡਮ ਫਾਈਟਰ ਜੰਗੀਰ ਸਿੰਘ ਦਾ ਪਰਿਵਾਰ ਹੈ ਅਤੇ ਜਿੱਥੇ ਪਰਿਵਾਰ ਵੱਲੋਂ ਛੱਤ ਡਿੱਗਣ ਬਾਰੇ ਦੱਸਿਆ ਗਿਆ ਤਾਂ ਉਹਨਾਂ ਦੇ ਬੇਟੇ ਵੱਲੋਂ ਕਿਹਾ ਗਿਆ ਕਿ ਸਰਕਾਰ ਉਹਨਾਂ ਨੂੰ ਅੱਖੋਂ ਪਰੋਖੇ ਰੱਖਦੀ ਹੈ, ਸਰਕਾਰ ਫਰੀਡਮ ਫਾਈਟਰਾਂ ਨੂੰ ਕੋਈ ਵੀ ਉਹਨਾਂ ਦਾ ਬਣਦਾ ਮਾਣ ਸਨਮਾਨ ਨਹੀਂ ਦਿੰਦੀ। ਉਹਨਾਂ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਉਹਨਾਂ ਦੇ ਬੱਚਿਆਂ ਨੂੰ ਵੀ ਨੌਕਰੀਆਂ ਦੇਣੀਆਂ ਚਾਹੀਦੀਆਂ ਹਨ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਫਰੀਡਮ ਫਾਈਟਰ ਦੇ ਪਰਿਵਾਰਕ ਮੈਂਬਰ।
ਬਲਦੇਵ ਸਿੰਘ, ਸਨ of Sardar Jangir Singh, ਪਿੰਡ ਐਲ।
ਜੋ ਇਹ ਛੱਤ ਡਿੱਗਣ ਦੀ ਘਟਨਾ ਸੀਗੀ, ਕਿਸ ਤਰ੍ਹਾਂ ਇਹ ਕਾਰਨ ਬਣਿਆ?
31 ਤਰੀਕ ਰਾਤ ਨੂੰ ਅਚਾਨਕ ਅੰਦਰ ਪਿਆਂ ਤੋਂ ਗਾਡਰ ਦੇ ਟੁੱਟ ਜਾਣ ਨਾਲ ਛੱਤ ਡਿੱਗ ਪਈ, ਜਿਸ ਵਿੱਚ ਸਾਡੇ ਪੂਰੇ ਪਰਿਵਾਰ ਦੇ ਚਾਰ ਜੀਆਂ ਦੇ ਸੱਟਾਂ ਵੱਜੀਆਂ, ਜਿਨ੍ਹਾਂ ਨੂੰ ਫੌਰੀ ਤੌਰ ਤੇ ਮੈਡੀਕਲ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਕਰਵਾ ਕੇ ਸਾਰੇ ਬਾਕੀ ਜੋ ਵੀ ਪਰਿਵਾਰ ਦਾ ਬੜੇ ਸਮੇਂ ਤੋਂ ਦੇਸ਼ ਦੇ ਆਜ਼ਾਦੀ ਵਿੱਚ ਹਿੱਸਾ ਪਾਉਣ ਵਾਲੇ ਬਜ਼ੁਰਗ ਜੰਗੀਰ ਸਿੰਘ ਅਤੇ ਪ੍ਰੀਤਮ ਸਿੰਘ ਦੋ ਭਾਈ ਸਨ, ਜਿਨ੍ਹਾਂ ਵਿੱਚੋਂ ਪ੍ਰੀਤਮ ਸਿੰਘ ਦੀ ਮੌਤ ਉਸ ਬਾਹਰ ਹੀ ਹੋ ਗਈ ਸੀ। ਉਸ ਤੋਂ ਬਾਅਦ ਘਰੇ ਆਣ ਕੇ ਸਾਡੇ ਬਜ਼ੁਰਗਾਂ ਨੇ ਮਤਲਬ ਸ਼ਾਦੀ ਕਰਵਾਈ। ਉਹਨਾਂ ਨੂੰ ਅੱਜ ਤਿੱਕਰ ਉਹਨਾਂ ਦੇ ਪਰਿਵਾਰ ਨੂੰ ਸਰਕਾਰ ਤੋਂ ਕਿਸੇ ਕਿਸਮ ਦੀ ਵੀ ਕੋਈ ਸਹੂਲਤ ਨਹੀਂ ਪ੍ਰਾਪਤ ਹੋਈ, ਕਿਉਂਕਿ ਬੱਚੇ ਬੇਰੁਜ਼ਗਾਰ ਫਿਰਦੇ ਆ, ਸਾਨੂੰ ਵੀ ਬੇਰੁਜ਼ਗਾਰ ਛੱਡਤਾ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੇਸ਼ ਭਗਤਾਂ ਦੇ ਪਰਿਵਾਰਾਂ ਦੀ ਸਾਰ ਲਈ ਜਾਵੇ, ਨਾ ਕਿ ਇਕੱਲੇ ਬੁੱਤਾਂ ਤੇ ਹਾਰ ਪਾ ਕੇ ਤੇ ਆਜ਼ਾਦੀ ਦਾ ਨਿੱਘ ਨਾ ਮਾਣਿਆ। ਇਸ ਕਰਕੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਦੇ ਸਾਰ ਲੈਣੀ ਜ਼ਰੂਰੀ ਹੈ, ਕਿਉਂਕਿ ਜੇ ਸਰਕਾਰਾਂ ਆਪਦੇ ਘਰ ਭਰ ਸਕਦੀਆਂ ਤੇ ਉਹਨਾਂ ਦੇ ਪਰਿਵਾਰਾਂ ਵਾਸਤੇ ਕਿਉਂ ਕੁਝ ਨਹੀਂ ਕਰ ਸਕਦੀਆਂ, ਜਿਨ੍ਹਾਂ ਨੇ ਰਾਜ ਗੱਦੀਆਂ ਤੇ ਬਿਠਾਇਆ ਉਹਨਾਂ ਨੂੰ।
ਜਦੋਂ ਛੱਤ ਡਿੱਗੀ ਆ, ਉਦੋਂ ਪਰਿਵਾਰ ਇੱਥੇ ਇਸ ਕਮਰੇ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਮੇਰੀ ਪਤਨੀ ਬਲਜਿੰਦਰ ਕੌਰ, ਵੱਡੇ ਬਾਈ ਦੀ ਨੂੰਹ ਰਾਜਵੀਰ ਕੌਰ, ਬੇਟਾ ਪਵਨਦੀਪ ਸਿੰਘ ਤੇ ਮੈਂ ਵੀ ਵਿੱਚੇ ਮੌਜੂਦ ਸੀ ਉੱਥੇ।
ਤੇ
ਮੈਂ ਪਾਸੇ ਤੇ ਸੀ, ਮੇਰੇ ਕੋਈ ਸੱਟ ਨਹੀਂ। ਇਸ ਕਰਕੇ ਇੱਕ ਬਾਈ ਦੀ ਪਤਨੀ ਸੁਖਵਿੰਦਰ ਕੌਰ, ਚਾਰ ਜੀ ਉਹ ਹੈ, ਚਾਰਾਂ ਜੀਆਂ ਦੇ ਵੱਜੀਆਂ ਸੀ, ਮੈਂ ਸਾਈਡ ਤੇ ਸੀ।
ਤੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਉਹਨਾਂ ਦੇ?
ਹੁਣ ਹਾਲਾਤ ਛੱਤ ਪਾਉਣ ਲੱਗੇ ਹਾਂ ਅਸੀਂ, ਉਹਦੀ ਵੀ ਮਤਲਬ ਸਾਡੇ ਬਲਾਕ ਦੇ ਪ੍ਰੇਮੀਆਂ ਦੇ ਸਹਿਯੋਗ ਨਾਲ, ਕਿਉਂਕਿ ਉਸ ਦਿਨ ਤੋਂ ਹੀ ਪ੍ਰੇਮੀਆਂ ਦਾ ਤਾਤਾ ਸਾਡੇ ਘਰੇ ਲੱਗਿਆ ਹੈ। ਸਾਡੀ ਆਸਥਾ ਬੜੇ ਪੁਰਾਣੇ ਸਮੇਂ ਤੋਂ, ਬਜ਼ੁਰਗਾਂ ਤੋਂ ਲੈ ਕੇ ਡੇਰਾ ਸੱਚਾ ਸੌਦਾ ਨਾਲ ਜੁੜੀ ਹੈ, ਕਿਉਂਕਿ ਸਾਡੇ ਬਜ਼ੁਰਗ ਲਗਭਗ 1974 ਤੋਂ ਦਰਬਾਰ ਨਾਲ ਜੁੜੇ। ਧੰਨਵਾਦ।